ਮਨ ਤਨ ਪਿਆਸ ਦਰਸ਼ਨ ਘਣੀ।
ਫਿਰ ਕਹਿੰਦਾ ਮੇਰੇ ਮਨ ਦੇ ਅੰਦਰ ਬੜੀ ਪਿਆਸ ਹੈ ਦਰਸ਼ਨਾਂ ਦੀ, ਕਿਉਂਕਿ ਬੰਦਾ ਪਿਆਸਾ ਹੋਵੇ ਨਾ ਤੇ ਪਾਣੀ ਕੋਲ ਚਲਿਆ ਜਾਂਦਾ ਹੈ, ਤੇ ਜੇ ਲੇਖ ਲਿਖਣੇ ਹੋਣ ਨਾ ਪਿਆਸ ਤੇ ਫਿਰ ਬੜੇ ਲਿਖੇ ਜਾ ਸਕਦੇ ਆ, ਪਾਣੀ ਦੀ ਖੋਜ ਨਹੀਂ ਕਰਦਾ। ਜੇ ਭੁੱਖ ਲੱਗੀ ਹੈ ਬੰਦਾ ਲੰਗਰ ਰਸੋਈ ਵਿੱਚ ਚਲਿਆ ਜਾਂਦਾ ਹੈ, ਜੇ ਭੁੱਖ ਨਹੀਂ ਲੱਗੀ ਲੇਖ ਲਿਖ ਸਕਦਾ ਹੈ, ਲੰਗਰ ਵਿੱਚ ਨਹੀਂ ਜਾ ਸਕਦਾ। ਜਦੋਂ ਸੱਚੀ ਪਿਆਸ ਅੰਦਰੋਂ ਉਮੜਦੀ ਹੈ, ਤ੍ਰੇਹ ਲੱਗਦੀ ਹੈ, ਜਿਸ ਤਰ੍ਹਾਂ ਧਿਆਇਆ ਪੁਰਸ਼ ਪ੍ਰਾਣ ਨਿਕਲਦੇ ਨੇ ਨਾ, ਇਹ ਤਰ੍ਹਾਂ ਰੱਬ ਦੇ ਪਿਆਰਿਆਂ ਨੂੰ ਮਹਿਸੂਸ ਹੁੰਦਾ ਹੈ। ਮਨ ਤਨ ਪਿਆਸ ਦਰਸ਼ਨ ਘਣੀ, ਮਨ ਦੇ ਵਿੱਚ ਤੇ ਤਨ ਦੇ ਵਿੱਚ ਪ੍ਰਭੂ ਦੇ ਦਰਸ਼ਨਾਂ ਦੀ ਘਣੀ ਹੁੰਦੀ ਬਹੁਤੀ ਬਹੁਤੀ ਪਿਆਸਾ ਲੱਗ ਰਹੀ ਹੈ।